ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਆਪਾਂ ਵੀ ਵਧੀਆ ਜੀ। ਤੇ ਅੱਜ ਜੀ ਤੁਹਾਨੂੰ ਆਪਾਂ ਰੈਸਪੀ ਦਿਖਾ ਦੱਸਦੇ ਹਾਂ ਜੀ ਨਿੰਬੂ ਦੇ ਅਚਾਰ, ਨਿੰਬੂ ਦੀ ਚਟਣੀ ਜੀ, ਤੇ ਬਹੁਤ ਹੀ ਵਧੀਆ।
ਤੇ ਤੁਸੀਂ ਸਾਡੇ ਬਲੌਗ ਦੇ
ਤੇ ਇੱਧਰ ਭੈਣ ਪਾਉਣ ਲੱਗੀ ਹੈ ਜੀ ਨਿੰਬੂ ਦਾ ਅਚਾਰ, ਖੱਟੀ ਮਿੱਠੀ ਚਟਣੀ।
ਅਚਾਰ ਨਹੀਂ ਪਾਉਂਦੇ, ਅਚਾਰ ਜਵਾਕ ਖਾਂਦੇ ਨਹੀਂ, ਤੇ ਇਹਦੀ ਆਪਾਂ ਚਟਣੀ ਬਣਾਵਾਂਗੇ।
ਫਿਰ ਇਹ ਕੀ? ਅੱਛਾ,
ਚਟਣੀ ਮਿੱਠੀ ਚਟਣੀ ਖੱਟੀ ਮਿੱਠੀ ਖਾ ਲੈਂਦੇ ਆ, ਤਾਂ ਕਰਕੇ ਫਿਰ ਆਪਾਂ ਚਟਣੀ ਬਣਾਉਂਦੇ ਆ। ਇਹ ਨਿੰਬੂ ਆਪਣੇ ਘਰ ਦੇ ਸੀਗੇ ਪਹਿਲਾਂ, ਉੱਥੇ ਸਾਡੇ ਜਗ੍ਹਾ ਬਣ ਗਈ ਆ ਪੀਰਾਂ ਦੀ, ਥੋੜ੍ਹੇ ਜਿਹੇ ਨਿੰਬੂ ਆਪਾਂ ਉੱਥੇ ਪਾ ਕੇ ਭੇਜੇ। ਤੇ ਆਪਣੇ ਤੁਸੀਂ ਦੇਖੋਗੇ ਸਾਡੇ ਨਿੰਬੂਆਂ 'ਚ ਬੀ ਬਹੁਤ ਘੱਟ ਆ, ਕਿਸੇ ਕਿਸੇ 'ਚ ਹੀ ਆ। ਆਹ ਹੁਣ ਜਿਵੇਂ ਕੱਟਦੇ ਆ, ਆਹ ਇਹਨਾਂ 'ਚ ਬਸ ਥੋੜ੍ਹੇ ਥੋੜ੍ਹੇ ਹੀ ਆ, ਕਈਆਂ 'ਚ ਤਾਂ ਬਿਲਕੁਲ ਹੀ ਹੈ ਨਹੀਂ ਨਿੰਬੂ। ਇਹ ਤੁਸੀਂ ਜਦੋਂ ਮੈਂ ਕੱਟੂੰਗੀ ਤੁਹਾਨੂੰ ਮੈਂ ਦਿਖਾਉਂਗੀ, ਨਿੰਬੂ ਕਈਆਂ 'ਚ ਹੈ ਹੈ ਨਹੀਂ ਗੇ। ਜਿਵੇਂ ਹੁਣ ਆਪਾਂ ਦੇਖਦੇ ਕੱਟ ਕੇ, ਸ਼ਾਇਦ ਇਹਦੇ 'ਚ ਹੋਣ ਨਾ ਆਵੇ, ਇਹਦੇ 'ਚ ਜਮਾਂ ਹੀ ਹੈ ਨਹੀਂ ਗੇ, ਦੇਖੋ ਜਮਾਂ ਹੀ ਹੈ ਨਹੀਂ ਵੀ। ਇੱਦਾਂ ਦੇ ਨਿੰਬੂ ਸਾਡੇ ਬਹੁਤ ਵਧੀਆ ਵਾ, ਦੇਖ ਲੱਗਦੇ ਐਡੇ ਐਡੇ ਆ, ਪਰ ਹੈ ਦੇਖੋ ਛਿਲਕ ਜਮਾਂ ਹੀ ਬਰੀਕ ਛਿਲਕ ਆ।
ਰਸੇ ਨਾਲ ਭਰੇ ਪਏ ਆ ਨਾ, ਬਸ ਬਹੁਤ ਆ।
ਹੂੰ, ਪਾਟਣ ਲੱਗ ਜਾਂਦੇ ਆ ਤੇ ਛਿਲਕਾ ਦੇਖ ਲਓ ਜਮਾਂ ਬਰੀਕ ਆ।
ਹਾਂਜੀ, ਆਪਾਂ ਨੂੰ ਨਿੰਬੂਆਂ ਨੂੰ ਚੰਗੀ ਤਰ੍ਹਾਂ ਧੋ ਸਮਾਰ ਕੇ ਸੁਕਾ ਕੇ ਨਾ ਇਹਦੇ ਬਰੀਕ ਬਰੀਕ ਆਪਾਂ ਪੀਸ ਕਰ ਲੈਣੇ ਆ। ਤੇ ਬੀ ਇਹਦੇ ਵਿੱਚ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਬੀ ਨਾਲ ਫਿਰ ਕੜੱਤਣ ਆ ਜਾਂਦੀ ਆ। ਤੇ ਉਸ ਤੋਂ ਬਾਅਦ ਜੀ ਇਹਨੂੰ ਗ੍ਰੈਂਡ ਕਰਨਾ ਜੀ। ਗ੍ਰੈਂਡ ਕਰਨ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਦੱਸਦੇ ਹਾਂ ਜੀ ਫਿਰ ਇਹਦਾ ਉਸ ਤੋਂ ਬਾਅਦ ਕੀ ਕਰਨਾ। ਪਹਿਲਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਜੀ ਕਰ ਲਈਏ ਛੋਟੇ ਛੋਟੇ ਪੀਸ। ਹਾਂਜੀ, ਛੋਟੇ ਛੋਟੇ ਪੀਸ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਦੋ ਕਿਲੋ ਨਿੰਬੂ ਸੀ ਉਹਨਾਂ ਨੂੰ ਗ੍ਰੈਂਡ ਕਰ ਲਿਆ। ਤੇ ਆਪਾਂ ਕੜਾਹੀ ਨੂੰ ਐਨ ਚੰਗੀ ਤਰ੍ਹਾਂ ਸੁਕਾਵਾਂਗੇ ਜੀ, ਤੇ ਫੇਰ ਪਾਵਾਂਗੇ ਜੀ ਇਹ ਨਿੰਬੂਆਂ ਨੂੰ ਜਿਹੜਾ ਆਪਾਂ ਗ੍ਰੈਂਡ ਕੀਤਾ ਸੀਗਾ। ਤੇ ਇਹਨੂੰ ਥੋੜ੍ਹਾ ਜਿਹਾ ਆਪਾਂ ਸੇਕ ਲਵਾਉਂਦੇ, ਫਿਰ ਤੁਹਾਨੂੰ ਦੱਸਦੇ ਹਾਂ ਜੀ ਇਹਦੇ ਵਿੱਚ ਕਿਹੜੇ ਕਿਹੜੇ ਮਸਾਲੇ ਪੈਣਗੇ, ਜਿਵੇਂ ਜੀ ਜਮੈਣ, ਸੌਂਫ, ਜੀਰਾ, ਤੇ ਇਹ ਤਿੰਨੇ ਚੀਜ਼ਾਂ ਗ੍ਰੈਂਡ ਕਰ ਲਈਆਂ, ਕਾਲਾ ਨੂਣ, ਕਾਲੀ ਮਿਰਚ, ਤੇ ਇੱਧਰ ਜੀ ਆਪਣਾ ਨੂਣ, ਮਿਰਚ, ਹਲਦੀ, ਜਿਵੇਂ ਕਿ ਮਸਾਲੇ ਹੁੰਦੇ ਆ ਇਹ ਵਾਲੇ, ਇਹ ਵੀ ਪਾਵਾਂਗੇ ਜੀ ਆਪਾਂ। ਤੇ ਇਹਨਾਂ ਨੂੰ ਆਪਾਂ ਗ੍ਰੈਂਡ ਕਰਾਂਗੇ ਜੀ। ਪਹਿਲੋਂ ਜਿਹੜੇ ਆਪਾਂ ਤਿੰਨ ਚੀਜ਼ਾਂ ਤੁਹਾਨੂੰ ਦੱਸੀਆਂ ਨੇ, ਸੌਂਫ, ਜਮੈਣ ਤੇ ਜੀਰਾ, ਇਹਨੂੰ ਚੰਗੀ ਤਰ੍ਹਾਂ ਆਪਾਂ ਗ੍ਰੈਂਡ ਕਰਾਂਗੇ। ਤੇ ਚੀਨੀ ਆਪਾਂ ਜੀ ਆਪਣੇ ਸਵਾਦ ਅਨੁਸਾਰ ਵੀ ਪਾ ਸਕਦੇ ਆ ਨਾ, ਵੀ ਜੇ ਤੁਹਾਨੂੰ ਵੱਧ ਘੱਟ ਲੱਗਦੇ, ਜਿੱਦਾਂ ਦਾ ਵੀ ਤੁਹਾਨੂੰ ਲੱਗਦਾ ਵਾ ਨਾ ਵੀ ਤੁਸੀਂ ਕਿੱਦਾਂ ਦਾ ਮਿੱਠਾ ਰੱਖਣਾ ਉਸ ਹਿਸਾਬ ਨਾਲ। ਤੇ ਆਪਾਂ ਜੀ ਇਹ ਦੋ ਕੌਲੇ ਪਾ ਲਏ, ਕੌਲੇ ਕਹਿ ਲਓ ਕਿ ਕੌਲੀਆਂ ਕਹਿ ਲਓ, ਉਸ ਹਿਸਾਬ ਨਾਲ ਤੁਸੀਂ ਆਪਣੇ।
ਚੀਨੀ ਪਾਉਣ ਤੋਂ ਬਾਅਦ ਜੀ ਇਹਨੂੰ ਆਪਾਂ ਸੇਕ ਲਵਾਉਣਾ ਵਾ। ਦੋ ਚਾਰ ਮਿੰਟ ਇਹਨੂੰ ਸੇਕ ਲਵਾਵਾਂਗੇ ਨਾ, ਲਵਾਈ ਜਾਣਾ ਇਹਨੂੰ ਸੇਕ, ਤੇ ਆਪੇ ਹੌਲੀ ਹੌਲੀ ਜੀ ਗਾੜਾ ਹੋ ਜਾਊਗਾ ਜੀ ਫਿਰ ਇਹ ਸਾਰਾ।
ਸਫੇਦ ਨਮਕ, ਕਾਲ ਮਿਰਚ, ਲਾਲ ਮਿਰਚ ਤੇ ਆਹ ਜਿਹੜਾ ਆਪਾਂ ਤਿੰਨਾਂ ਦਾ ਪਾਊਡਰ ਬਣਾਇਆ ਸੀਗਾ, ਸੌਂਫ, ਜਮੈਣ, ਜੀਰੇ ਦਾ, ਇਹ ਗ੍ਰਾਈਂਡ ਕਰਕੇ ਦਰੜ ਜਿਹਾ ਕਰਤਾ। ਆ ਦੇਗੀ ਮਿਰਚ, ਇਹਦੇ ਨਾਲ ਰੰਗ ਬਣ ਜੂਗਾ ਵਧੀਆ। ਤੇ ਇੱਕ ਆਹ ਸੇਧਾ ਨਮਕ ਹੈਗਾ, ਕਾਲਾ ਨਮਕ, ਆਹ ਕਾਲੀ ਮਿਰਚ। ਤੇ ਆਪਾਂ ਇੰਨਾ ਕੁਛ ਪਾਉਣਾ, ਬਾਹਲਾ ਕੁਛ ਨਹੀਂ ਪਾਉਣਾ। ਤੇ ਹੁਣ ਆਪਾਂ ਸਾਰਾ ਕੁਛ ਇਹਦੇ 'ਚ ਮਿਕਸ ਕਰ ਦੇਣਾ।
ਇਹ ਸਾਰੇ ਮਸਾਲੇ ਪਾਉਣ ਤੋਂ ਬਾਅਦ ਜੀ ਇਹਨੂੰ ਆਪਾਂ ਨਾ ਹੌਲੀ ਹੌਲੀ ਹਿਲਾਈ ਜਾਣਾ ਵੀ ਨੀਚੇ ਨਾ ਲੱਗੇ। ਵੈਸੇ ਨੀਚੇ ਤੇ ਇਹ ਲੱਗਦਾ ਨੀਗਾ, ਫਿਰ ਵੀ ਚਲੋ ਆਪਾਂ ਇਹਨੂੰ ਨਾ ਹੌਲੀ ਹੌਲੀ ਹਿਲਾਈ ਜਾਵਾਂਗੇ, ਇਹਨੇ ਆਪਣੇ ਆਪ ਵੀ ਜੀ ਨਾ ਗਾੜਾ ਹੁੰਦਾ ਜਾਣਾ ਵਾ। ਅਤੇ ਇੱਕ ਜਿਵੇਂ ਕਿ ਆਪਾਂ ਚਾਹਣੀ ਨਹੀਂ ਬਣਾਉਂਦੇ ਹੁੰਦੇ ਗੇ ਨਾ, ਉਸ ਹਿਸਾਬ ਨਾਲ ਬਣ ਜੂਗਾ ਜੀ, ਗਾੜਾ ਹੋਈ ਜਾਊਗਾ ਹੌਲੀ ਹੌਲੀ। ਜਿਵੇਂ ਇੱਕ ਤਾਰ ਦੀ ਜਿਵੇਂ ਦੇਖੋ ਜੀ, ਹਜੇ ਇਹ ਬਣੀ ਨਹੀਂ ਗੀ, ਥੋੜ੍ਹੀ ਘੱਟ ਆ ਵੀ, ਬਸ ਇੱਦਾਂ ਹੀ ਕਰੀ ਜਾਣਾ ਜੀ ਆਪਾਂ, ਰਝਾਈ ਜਾਣਾ ਜੀ ਇਹਨੂੰ ਹਲਕਾ ਹਲਕਾ।
ਆਪਾਂ ਦੇਖਦੇ ਹਾਂ ਅਚਾਰ ਬਣ ਗਿਆ ਤੇ ਬਣਦੀ ਆ।
ਬਣ ਕੇ ਟੁੱਟਦੀ ਆ ਜੇ ਪਰ ਥੋੜੀ ਜੀ।
ਨਹੀਂ
ਇਹਨੂੰ ਹਜੇ ਥੋੜਾ ਕੁ ਟਾਈਮ ਹੋਰ ਮੈਂ ਕਹਿੰਦੀ ਆ ਮੰਮੀ ਕਰਾ ਲਓ, ਰਝਾ ਲਓ।
ਨਹੀਂ ਨਹੀਂ, ਬਸ ਬਹੁਤ ਆ।
ਨਹੀਂ, ਦੋ ਕੁ ਮਿੰਟ ਅੰਮਾ ਪਲੀਜ਼।
ਨਾ, ਉਹ ਫਿਰ ਛਿੱਟੇ ਬਾਹਲੇ ਆ।
ਹਾਂਜੀ, ਆਪਣੀ ਨਾ ਚਟਣੀ ਬਣ ਕੇ ਤਿਆਰ ਹੋ ਗਈ ਅਤੇ ਇਹਨੂੰ ਆਪਾਂ ਨਾ ਦੂਸਰੇ ਭਾਂਡੇ ਵਿੱਚ ਕੱਢ ਲੈਂਦੇ ਹਾਂ, ਕਿਉਂਕਿ ਫਿਰ ਇਹ 'ਚ ਨਾ ਗਰਮ ਕਰਕੇ ਛਿੱਟੇ ਬਾਹਲੇ ਪੈਂਦੇ ਸੀਗੇ। ਅਤੇ ਹਜੇ ਤੁਹਾਨੂੰ ਇਹ ਪਤਲੀ ਲੱਗਦੀ ਹੈ ਜੀ, ਇਹ ਹੌਲੀ ਹੌਲੀ ਜੀ ਆਪੇ ਗਾੜ੍ਹੀ ਹੁੰਦੀ ਜਾਊਗੀ। ਕੱਲ੍ਹ ਤੱਕ ਇਹਨੇ ਨੇ ਐਨ ਵਧੀਆ ਬਣ ਜਾਣਾ, ਗਾੜ੍ਹੀ ਹੋ ਜਾਣਾ। ਅਤੇ ਵੀ ਜਿਵੇਂ ਕਿ ਇਹਨੂੰ ਫਿਰ ਆਪਾਂ ਕਿਵੇਂ ਵੀ ਮਰਜ਼ੀ ਹੈ ਨਾ ਵੀ ਕਿਸੇ ਭਾਂਡੇ ਵਗੈਰਾ 'ਚ, ਡੱਬੇ ਵਗੈਰਾ 'ਚ ਪਾ ਕੇ ਰੱਖ ਲਾਂਗੇ, ਕਿਉਂਕਿ ਨਾਲੇ ਕੱਲ੍ਹ ਤੱਕ ਜੇ ਇਹ ਠੰਡੀ ਹੋ ਜੂਗੀ, ਫਿਰ ਇਹਨੂੰ ਆਪਾਂ ਕਿਸੇ ਨਾ ਡੱਬੇ 'ਚ ਪਾ ਕੇ ਰੱਖ ਲਾਂਗੇ ਨਾ। ਅਤੇ ਇਹਨੂੰ ਜੀ ਇਹ ਚਟਣੀ ਇੰਨੀ ਸਵਾਦ ਬਣਦੀ ਹੈ ਜੀ, ਤੁਸੀਂ ਬਣਾ ਕੇ ਦੇਖਿਓ ਇੱਕ ਵਾਰੀ। ਇਹ ਆਪਾਂ ਸਿੰਪਲ ਪਰੌਂਠਿਆਂ ਨਾਲ, ਰੋਟੀ ਨਾਲ ਅਤੇ ਕਿਸੇ ਵੀ ਪਰੌਂਠਿਆਂ ਨਾਲ ਖਾ ਸਕਦੇ ਆ, ਅਤੇ ਇਹ ਪੂਰੀਆਂ ਨਾਲ ਵੀ ਬਹੁਤ ਟੇਸਟੀ ਲੱਗਦੀ ਹੈ ਨਾ। ਜੇ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ, ਅਤੇ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ, ਕਿਉਂਕਿ ਨਿੰਬੂ ਦਾ ਅਚਾਰ ਆਪਾਂ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ, ਇਹ ਆਪਾਂ ਦੂਜੇ ਤੀਜੇ ਦਿਨ ਹੀ ਖਾ ਸਕਦੇ ਹਾਂ ਨਾ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ ਜੀ, ਇਸੇ ਤਰ੍ਹਾਂ ਸਾਡੀ ਵੀਡੀਓ ਦੇਖਦੇ ਰਹੋ ਜੀ। ਬਾਏ ਬਾਏ ਜੀ।